Hello and welcome my dear students. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਮੈਰੀਟੋਰੀਅਸ ਸਕੂਲ ਤੇ ਸਕੂਲ ਆਫ ਐਮੀਨੈਂਸ ਦੇ ਵਿੱਚ ਦਾਖਲਾ ਲੈਣ ਦੇ ਲਈ ਜਿਹੜਾ ਐਂਟਰੈਂਸ ਟੈਸਟ ਹੋਣਾ ਹੈ, ਜਿਹੜਾ ਤੁਹਾਡਾ ਐਪਟੀਟਿਊਡ ਟੈਸਟ ਹੋਣਾ ਹੈ, ਉਹਦੇ ਵਿੱਚ ਕਿਹੜੇ-ਕਿਹੜੇ ਤੁਹਾਨੂੰ ਸਬਜੈਕਟ ਦੇਖਣ ਨੂੰ ਮਿਲਣਗੇ ਔਰ ਤੁਸੀਂ ਘੱਟੋ ਘੱਟ ਕਿੰਨੇ ਕੁ ਮਾਰਕਸ ਲੈ ਕੇ ਜਾਣੇ ਆ ਸੋ that ਤੁਸੀਂ ਇਹ ਪੇਪਰ ਨੂੰ ਕੁਆਲੀਫਾਈ ਕਰ ਸਕੋ। ਤੁਹਾਨੂੰ ਇੰਨਾ ਕੁ ਪਤਾ ਚੱਲ ਗਿਆ ਹੋਵੇਗਾ ਕਿ ਇਸ ਵਾਰ ਇਹਨਾਂ ਨੇ ਮੈਰੀਟੋਰੀਅਸ ਸਕੂਲ ਦਾ ਜਿਹੜਾ ਪੈਟਰਨ ਹੈ ਉਹਨੂੰ ਕੰਪਲੀਟਲੀ ਚੇਂਜ ਕਰ ਦਿੱਤਾ ਹੈ। ਜਿਵੇਂ ਸਕੂਲ ਆਫ ਐਮੀਨੈਂਸ the pattern ਸੀ, ਇਹਨਾਂ ਨੇ ਸੇਮ ਤਰੀਕੇ ਨਾਲ ਕਰ ਦਿੱਤਾ ਹੈ, ਯਾਨੀ ਕਿ ਤੁਹਾਨੂੰ ਇੱਕੋ ਹੀ ਪੇਪਰ ਦੇਣਾ ਹੋਏਗਾ। ਇਹ ਪੇਪਰ ਨੂੰ ਕੁਆਲੀਫਾਈ ਕਰਨ ਤੋਂ ਬਾਅਦ, ਮੈਰਿਟ ਲਿਸਟ ਆਉਣ ਤੋਂ ਬਾਅਦ ਆਪਸੇ ਪੁੱਛਾ ਜਾਏਗਾ ਆਪਨੇ ਮੈਰੀਟੋਰੀਅਸ ਜਾਣਾ ਹੈ ਜਾਂ ਫਿਰ ਸਕੂਲ ਆਫ ਐਮੀਨੈਂਸ। ਜਿਹੜੇ ਵੀ ਸਕੂਲ 'ਚ ਤੁਸੀਂ ਜਾਣ ਦੇ ਇੱਛੁਕ ਹੋਏ, ਤੁਸੀਂ ਆਪਣੀ ਇੱਛਾ ਪ੍ਰਗਟ ਕਰਨੀ ਹੈ ਐਂਡ ਤੁਹਾਨੂੰ ਉਸੇ ਸਕੂਲ 'ਚ ਭੇਜ ਦਿੱਤਾ ਜਾਏਗਾ। ਸੋ ਰਜੇ ਹੁਣ ਚਾਹੇ ਤੁਸੀਂ ਮੈਰੀਟੋਰੀਅਸ ਜਾਣਾ ਜਾਂ ਜਾਣਾ ਸਕੂਲ ਆਫ ਐਮੀਨੈਂਸ, ਅੱਜ ਵਾਲੀ ਵੀਡੀਓ ਦੋਨਾਂ ਬੱਚਿਆਂ ਦੇ ਲਈ ਹੈ ਕਿਉਂਕਿ ਪੇਪਰ ਤੁਹਾਡਾ ਇੱਕੋ ਹੀ ਹੋਣਾ ਹੈ। ਚਲੋ ਜੀ, ਗੱਲ ਕਰੀਏ ਪੇਪਰ ਜਿਹੜਾ ਹੈਗਾ ਨਾਈਨਥ ਐਂਡ ਇਲੈਵਨਥ ਦੋਨਾਂ ਕਲਾਸ ਦੇ ਸਟੂਡੈਂਟਸ ਲਈ ਹੈ। ਤੁਹਾਨੂੰ ਰਜੇ ਪਤਾ ਹੋਏਗਾ ਕਿ ਸਕੂਲ ਆਫ ਐਮੀਨੈਂਸ ਦੇ ਵਿੱਚ ਦੋਨੋਂ ਹੀ ਕਲਾਸਾਂ ਨੇ, ਨੌਵੀਂ ਹੈ ਤੇ ਗਿਆਰ੍ਹਵੀਂ ਹੈ, ਪਰ ਜਿਹੜਾ ਮੈਰੀਟੋਰੀਅਸ ਸਕੂਲ ਹੈ ਉਹ ਇੱਕੋ ਇੱਕ ਮੈਰੀਟੋਰੀਅਸ ਸਕੂਲ ਇਦਾਂ ਦਾ ਜਿੱਥੇ ਨਾਈਨਥ ਕਲਾਸ ਦੀ ਸਟੱਡੀ ਹੁੰਦੀ ਹੈ, ਉਹ ਮੈਰੀਟੋਰੀਅਸ ਸਕੂਲ ਹੈਗਾ ਜੀ ਤਲਵਾੜਾ ਵਾਲਾ ਮੈਰੀਟੋਰੀਅਸ ਸਕੂਲ, ਠੀਕ ਹੈ। ਉੱਥੇ ਸਿਰਫ ਔਰ ਸਿਰਫ ਕੁੜੀਆਂ ਦਾ ਇਹ ਸਕੂਲ ਹੈ। ਨਾਈਨਥ ਕਲਾਸ ਦੇ ਵਿੱਚ ਉੱਥੇ ਸਿਰਫ ਪੰਜਾਹ ਸੀਟਾਂ ਹੁੰਦੀਆਂ ਨੇ, ਠੀਕ ਹੈ ਜੀ। ਬਾਕੀ ਸਾਰੇ ਜਿਹੜੇ ਸਕੂਲ ਨੇ ਉਹ ਕੋਇਡ ਸਕੂਲ ਨੇ, ਮਤਲਬ ਮੁੰਡੇ ਕੁੜੀਆਂ ਦੋਨਾਂ ਦੇ ਸਕੂਲ ਹੈਗੇ ਨੇ। ਓਕੇ, ਸੋ ਰਜੇ ਗੱਲ ਕਰੀਏ ਤੁਹਾਡੇ ਇਸ ਪੇਪਰ ਦੇ ਮੀਡੀਅਮ ਦੀ, ਤਾਂ ਇਸ ਵਾਰ ਇਹਨਾਂ ਨੇ ਚੇਂਜ ਕੀਤਾ, ਇਹਨਾਂ ਨੇ ਹਿੰਦੀ ਮੀਡੀਅਮ ਨੂੰ ਕੱਟ ਕਰ ਦਿੱਤਾ ਹੈ। ਤੁਹਾਨੂੰ ਪੇਪਰ ਇੱਕ ਇੰਗਲਿਸ਼ ਭਾਸ਼ਾ ਦੇ ਵਿੱਚ ਦੇਖਣ ਨੂੰ ਮਿਲੇਗਾ ਔਰ ਇੱਕ ਬੇਟਾ ਪੰਜਾਬੀ 'ਚ ਦੇਖਣ ਨੂੰ ਮਿਲੇਗਾ। ਜਦੋਂ ਗੱਲ ਹੁੰਦੀ ਹੈ ਦੋ ਭਾਸ਼ਾਵਾਂ ਦੀ ਬੇਟਾ ਜੀ, ਇਹਨੂੰ ਕਹਿ ਦਿੰਦੇ ਆ ਬਾਇਲਿੰਗੁਅਲ। ਬਾਇਲਿੰਗੁਅਲ ਦਾ ਮਤਲਬ ਕੀ ਹੋ ਗਿਆ? ਦੋ ਭਾਸ਼ਾਵਾਂ। ਸੋ ਤੁਹਾਨੂੰ ਇਹ ਜਿਹੜਾ ਪੈਟਰਨ ਹੈ, ਜਿਹੜਾ ਪੂਰੇ ਦਾ ਪੂਰਾ ਪੇਪਰ ਹੈ, ਦੋ ਭਾਸ਼ਾਵਾਂ ਦੇ ਵਿੱਚ ਮਿਲੇਗਾ। ਗੱਲ ਕਰਦੇ ਹਾਂ ਬੇਟਾ ਜੀ ਐਗਜ਼ਾਮ ਦੀ, ਮਾਰਕਸ the and subjects ਦੀ, ਤਾਂ ਜਿਹੜੇ ਤੁਹਾਨੂੰ ਇਹ ਵਾਲੀ ਇੱਧਰਲੀ ਸਲਾਈਡ ਦੇਖ ਰਹੇ ਹੋ, ਇਹ ਤੇ ਸਾਰੇ ਸਬਜੈਕਟਸ ਮੈਂਸ਼ਨ ਨੇ। ਸਭ ਤੋਂ ਪਹਿਲਾ ਪੇਪਰ ਹੈ ਬੇਟਾ ਜੀ ਲੈਂਗੁਏਜ ਪ੍ਰੋਫੀਸ਼ੀਐਂਸੀ ਪੇਪਰ, ਆਪਾਂ ਇਹਨੂੰ ਸਬਜੈਕਟ ਕਹਿ ਦਿੰਦੇ ਆ। ਸਭ ਤੋਂ ਪਹਿਲਾਂ ਬੇਟਾ ਸਬਜੈਕਟ ਹੈ ਲੈਂਗੁਏਜ ਪ੍ਰੋਫੀਸ਼ੀਐਂਸੀ, ਯਾਨੀ ਤੁਹਾਡੀ ਭਾਸ਼ਾ ਦੇ ਵਿੱਚ ਪ੍ਰੋਫੀਸ਼ੀਐਂਸੀ ਦੇਖੀ ਜਾਏਗੀ। ਇਹਦੇ 'ਚ ਬੇਟਾ ਜੀ ਤੁਹਾਨੂੰ ਤਿੰਨ ਭਾਸ਼ਾਵਾਂ ਦੇ ਵਿੱਚੋਂ ਇੱਕ ਇੱਕ ਪੈਰਾਗ੍ਰਾਫ ਆਏਗਾ। ਕਿਹੜੀਆਂ ਭਾਸ਼ਾਵਾਂ ਆਉਣਗੀਆਂ? ਪਹਿਲਾਂ ਤਾਂ ਸਾਡੀ ਪਿਆਰੀ ਜੀ ਮਾਂ ਬੋਲੀ ਪੰਜਾਬੀ, ਪੰਜਾਬੀ ਤੋਂ ਬਾਅਦ ਬੇਟਾ ਜੀ ਹਿੰਦੀ ਔਰ ਫਿਰ ਬੇਟਾ ਜੀ ਇੰਗਲਿਸ਼। ਇਹ ਤਿੰਨ ਭਾਸ਼ਾਵਾਂ ਨੇ, ਇਹਦੇ ਵਿੱਚੋਂ ਤੁਹਾਨੂੰ ਇੱਕ ਇੱਕ ਪੈਰਾ ਆਊਗਾ। ਹਰੇਕ ਜਿਹੜੀ ਭਾਸ਼ਾ ਹੈ ਉਹ ਦਸ ਦਸ ਨੰਬਰ ਦੇ ਉਹਦੇ ਚੋਂ ਸਵਾਲ ਪੁੱਛੇ ਜਾਣਗੇ, ਯਾਨੀ ਕੁੱਲ ਮਿਲਾ ਕੇ ਲੈਂਗੁਏਜ ਪ੍ਰੋਫੀਸ਼ੀਐਂਸੀ ਦੇ ਵਿੱਚੋਂ ਤੀਹ ਸਵਾਲ ਆ ਗਏ। ਇਹ ਵੀਡੀਓ ਉਹਨਾਂ ਲਈ ਵੀ ਹੈ ਜਿਨ੍ਹਾਂ ਨੇ ਨੌਵੀਂ ਚ ਲੈਣਾ ਦਾਖਲਾ ਤੇ ਗਿਆਰ੍ਹਵੀਂ ਵਾਲੇ ਬੱਚਿਆਂ ਲਈ ਵੀ ਹੈ, ਠੀਕ ਹੈ। ਉਸ ਤੋਂ ਬਾਅਦ ਬੇਟਾ ਜੀ ਮੈਥਮੈਟਿਕਸ, ਸਾਇੰਸ, ਸੋਸ਼ਲ ਸਟੱਡੀਜ਼ ਔਰ ਆਹ ਦੋਨੋਂ ਪਾਰਟ ਨੇ ਬੇਟਾ ਜੀ ਰੀਜ਼ਨਿੰਗ ਦੇ। ਰੀਜ਼ਨਿੰਗ ਜੀ ਹੈਗੀ ਆ ਦੋ ਤਰੀਕੇ ਦੀ, ਇੱਕ ਹੈਗੀ ਆ ਬੇਟਾ ਲੌਜੀਕਲ ਰੀਜ਼ਨਿੰਗ, ਇੱਕ ਹੈਗੀ ਆ ਬੇਟਾ ਜੀ ਵਰਬਲ ਰੀਜ਼ਨਿੰਗ। ਦੋਨਾਂ ਦੇ ਵਿੱਚ ਕੀ ਡਿਫਰੈਂਸ ਹੈ ਤੁਹਾਨੂੰ ਨੈਕਸਟ ਸਲਾਈਡ ਤੇ ਕਲੀਅਰ ਕਰਦੇ ਆ। ਅੱਛਾ, ਐਗਜ਼ਾਮ ਦੀ ਗੱਲ ਕਰੀਏ ਬੇਟਾ, ਡੇਢ ਸੌ ਸਵਾਲ ਪੁੱਛੇ ਜਾਣਗੇ ਔਰ ਹਰੇਕ ਸਵਾਲ ਇੱਕ ਨੰਬਰ ਦਾ ਹੈ।
ਉਸ ਸਵਾਲ ਨਾਲ ਨੰਬਰ ਵੀ ਬੇਟਾ ਜੀ ਕਿੰਨੇ ਬਣ ਜਾਣਗੇ? ਡੇਢ ਸੌ ਹੀ ਬਣ ਜਾਣਗੇ। ਸੋ ਯਾਨੀ ਅਗਰ ਤੁਸੀਂ ਮੈਰੀਟੋਰੀਅਸ ਜਾਂ ਸਕੂਲ ਆਫ ਐਮੀਨੈਂਸ ਜਾਣਾ ਚਾਹੁੰਦੇ ਹੋ ਤਾਂ ਤੁਹਾਡਾ ਪੇਪਰ ਇਸ ਵਾਰ ਡੇਢ ਸੌ ਨੰਬਰਾਂ ਦਾ ਹੋਏਗਾ, ਡੇਢ ਸੌ ਹੀ ਸਵਾਲ ਪੁੱਛੇ ਜਾਣਗੇ। ਐਗਜ਼ਾਮ ਪੈਟਰਨ ਕੁਝ ਇਸ ਤਰੀਕੇ ਨਾਲ ਹੁੰਦਾ ਹੈ। ਡੇਢ ਸੌ ਦੇ ਵਿੱਚੋਂ ਸਾਨੂੰ ਦੋ ਪਾਰਟ ਮਿਲਦੇ ਆ, part one and part two. Part one reasoning ਨੂੰ ਬਿਲਕੁਲ ਅਲੱਗ ਕਰ ਦਿੱਤਾ ਜਾਂਦਾ ਹੈ, ਜਿਹਦੇ ਵਿੱਚੋਂ ਬੇਟਾ ਜੀ ਲੌਜੀਕਲ ਰੀਜ਼ਨਿੰਗ ਚੋਂ ਪੰਦਰਾਂ ਸਵਾਲ ਪੁੱਛੇ ਜਾਂਦੇ ਨੇ ਤੇ ਵਰਬਲ ਰੀਜ਼ਨਿੰਗ ਚੋਂ ਪੰਦਰਾਂ ਸਵਾਲ ਪੁੱਛੇ ਜਾਂਦੇ ਨੇ। ਅਗਰ ਤੁਸੀਂ ਕਦੇ ਸਕਾਲਰਸ਼ਿਪ ਐਗਜ਼ਾਮ ਦਿੱਤਾ ਹੋਵੇ, ਤੁਹਾਨੂੰ ਬਹੁਤ ਅੱਛੀ ਤਰੀਕੇ ਨਾਲ ਪਤਾ ਹੋਏਗਾ ਰੀਜ਼ਨਿੰਗ ਕੀ ਹੁੰਦੀ ਹੈ, ਬਟ ਅਗਰ ਨਹੀਂ ਦਿੱਤਾ ਤਾਂ ਬਹੁਤ ਹੀ ਇੰਟਰਸਟਿੰਗ ਔਰ ਬਹੁਤ ਹੀ ਪਿਆਰਾ ਜਿਹਾ ਟੌਪਿਕ ਹੈ, ਬੱਚਿਆਂ ਨੂੰ ਕਈ ਵਾਰੀ ਬਹੁਤ ਔਖਾ ਲੱਗਦਾ ਹੈ, ਬਟ don't worry, ਸਾਡੇ ਚੈਨਲ ਤੇ ਇੱਕ ਪਲੇਲਿਸਟ ਪਈ ਹੋਈ ਹੈ ਜਿਹਦੇ ਵਿੱਚ ਤੁਹਾਨੂੰ ਮੈਂ ਉੱਪਰ ਆਈ ਬਟਨ ਤੇ ਉਹਦਾ ਲਿੰਕ ਦੇ ਦੂੰਗੀ, ਤੁਸੀਂ ਉੱਥੇ ਜਾ ਕੇ ਜ਼ਰੂਰ ਰੀਜ਼ਨਿੰਗ ਦੀਆਂ ਵੀਡੀਓਜ਼ ਚੈੱਕ ਕਰਿਓ, ਉੱਥੋਂ ਜਾ ਕੇ ਤੁਹਾਨੂੰ ਪਤਾ ਚੱਲ ਜਾਏਗਾ ਕਿ ਰੀਜ਼ਨਿੰਗ ਕੀ ਹੁੰਦੀ ਹੈ। ਉਸ ਤੋਂ ਬਾਅਦ ਬੇਟਾ ਪਾਰਟ ਟੂ, ਜਿਹਦੇ ਵਿੱਚ ਸਬਜੈਕਟ ਆਉਂਦੇ ਨੇ ਇੱਕ ਸੌ ਵੀਹ ਨੰਬਰ ਦੇ, ਆ ਸਾਰੇ ਸਬਜੈਕਟ ਆਪਾਂ ਆਲਰੇਡੀ ਗੱਲ ਕਰ ਲਈਏ, ਔਰ ਆ ਪੰਜਾਬੀ, ਇੰਗਲਿਸ਼ ਤੇ ਹਿੰਦੀ ਇਹ ਤਿੰਨੇ ਬੇਟਾ ਕਿਹਦੇ ਆ ਜਾਂਦੇ ਆ? ਐਲ ਪੀ ਦੇ ਵਿੱਚ ਆ ਜਾਂਦੇ ਆ, ਯਾਨੀ ਕਿ ਲੈਂਗੁਏਜ ਪ੍ਰੋਫੀਸ਼ੀਐਂਸੀ ਦੇ ਵਿੱਚ ਆ ਜਾਂਦੇ ਆ। ਗੱਲ ਕਰੀਏ ਜਿਨ੍ਹਾਂ ਨੇ ਤਾਂ ਨੌਵੀਂ ਚ ਐਡਮਿਸ਼ਨ ਲੈਣੀ ਆ, ਉਹਨਾਂ ਨੇ ਅੱਠਵੀਂ ਦਾ SYLLABUS ਕਰਨਾ ਹੈ, ਯਾਨੀ ਜਿਹੜੇ ਆ ਸਾਰੇ ਸਬਜੈਕਟ ਆ ਇਹ ਕਿਹੜਾ SYLLABUS ਕਰੋਗੇ? ਅੱਠਵੀਂ ਦਾ SYLLABUS, ਔਰ ਜਿਨ੍ਹਾਂ ਨੇ ਲੈਣਾ ਬੇਟਾ ਗਿਆਰਵੀਂ ਚ ਦਾਖਲਾ, ਉਹ ਕਰਨਗੇ ਬੇਟਾ ਜੀ ਟੈਂਥ ਕਲਾਸ ਦਾ SYLLABUS। ਸੋ ਜਿਹੜਾ ਬੇਟਾ ਹੁਣੀ ਨੋਟੀਫਿਕੇਸ਼ਨ ਆਇਆ, ਤੁਹਾਨੂੰ ਥੋੜੇ ਟਾਈਮ ਪਹਿਲਾਂ ਰਜਿਸਟ੍ਰੇਸ਼ਨ ਦਾ ਦੱਸਿਆ ਗਿਆ, ਉਹਦੇ ਵਿੱਚ ਆ ਲਾਈਨ ਮੈਨੂੰ ਲੱਗਿਆ ਕਿ ਤੁਹਾਨੂੰ ਦੱਸਣੀ ਜ਼ਰੂਰੀ ਹੈ। ਕਹਿੰਦੇ SYLLABUS ਜਿਹੜਾ ਇਹਦਾ ਟੈਸਟ ਦਾ SYLLABUS ਹੈ, ਉਹ ਐਸ ਸੀ ਆਰ ਟੀ ਦੀ ਜਿਹੜੀ ਵੈਬਸਾਈਟ ਹੈ ਉਹ ਤੇ ਕਹਿੰਦੇ ਅਪਲੋਡ ਕਰ ਦਾਂਗੇ, ਔਰ ਕਹਿੰਦੇ the minimum qualifying marks for the admission test are thirty-five percent in subjects। ਇਹਨਾਂ ਨੇ ਇੱਥੇ ਮੈਂਸ਼ਨ ਨਹੀਂ ਕੀਤਾ ਕਿ ਹਰੇਕ ਸਬਜੈਕਟ ਚੋਂ ਜਾਂ ਕਿਸ ਤਰੀਕੇ ਨਾਲ, ਬਟ ਮੈਂ ਤੁਹਾਨੂੰ ਓਵਰਆਲ ਦੱਸਦੀ ਹਾਂ, ਪੈਂਤੀ ਪਰਸੈਂਟ ਰੀਜ਼ਨਿੰਗ ਚੋਂ ਚਾਹੀਦਾ ਤੇ ਚਾਲੀ ਪਰਸੈਂਟ ਇਨ ਟੋਟਲ। ਦੇਖੋ, ਇਹਨੂੰ ਸਮਝੋ ਧਿਆਨ ਨਾਲ। ਟੋਟਲ ਬੇਟਾ ਸਾਡੇ ਕਿੰਨੇ ਨੰਬਰ ਨੇ? ਟੋਟਲ ਸਾਡਾ ਪੇਪਰ ਇੱਕ ਸੌ ਪੰਜਾਹ ਦਾ ਹੈ, ਇੱਕ ਸੌ ਪੰਜਾਹ ਦਾ ਹੈ, ਤਾਂ ਤੁਹਾਨੂੰ ਓਵਰਆਲ ਇਹ ਰੇਸ ਦੇ ਵਿੱਚ ਭਾਗ ਲੈਣ ਦੇ ਲਈ ਇੱਕ ਸੌ ਪੰਜਾਹ ਦਾ ਚਾਲੀ ਪ੍ਰਤੀਸ਼ਤ ਕਿੰਨਾ ਹੈਗਾ, ਉਨੇ ਅੰਕ ਲੈਣੇ ਪੈਣਗੇ। ਇੱਕ ਸੌ ਪੰਜਾਹ ਦਾ ਬੇਟਾ ਅਗਰ ਆਪਾਂ ਚਾਲੀ ਪ੍ਰਤੀਸ਼ਤ ਹਿੱਸਾ ਕੱਢੀਏ ਤਾਂ ਦੇਖੋ ਜੀ ਉੱਪਰ ਆ ਦੋ ਜ਼ੀਰੋਆਂ ਥੱਲੇ ਕੱਟ ਜਾਣਗੀਆਂ, ਤੇ ਜਦੋਂ ਆਪਾਂ ਇਹਨਾਂ ਨੂੰ ਗੁਣਾ ਕਰਾਂਗੇ ਸਾਡੇ ਕੋਲੇ ਕਿੰਨਾ ਆ ਜਾਊਗਾ ਬੇਟਾ ਜੀ? ਸੱਠ ਮਾਰਕਸ। ਪੰਜ ਚੌਕਾ ਵੀਹ, ਦੋ ਹਾਸਲ ਚਾਰ ਏਕਮ ਚਾਰ ਤੇ ਦੋ ਛੇ, ਯਾਨੀ ਕਿ ਸੱਠ ਨੰਬਰ ਤੁਹਾਨੂੰ ਲੈ ਕੇ ਆਉਣੇ ਬਹੁਤ ਹੀ ਜ਼ਿਆਦਾ ਲਾਜ਼ਮੀ ਨੇ ਓਵਰਆਲ ਸਾਰੇ ਚੋਂ। ਯਾਨੀ ਜਿਹੜਾ ਤੁਹਾਨੂੰ ਪੂਰੇ ਦਾ ਪੂਰਾ ਦਿਖ ਰਿਹਾ, ਇਹ ਸਾਰੇ ਚੋਂ ਤੁਹਾਨੂੰ ਘੱਟੋ ਘੱਟ ਸੱਠ ਲੈ ਕੇ ਆਉਣੇ ਪੈਣਗੇ। ਅੱਛਾ, ਸੱਠ ਦਾ ਮਤਲਬ ਇਹ ਨਹੀਂ ਹੈ ਕਿ ਜੇ ਸੱਠ ਨੰਬਰ ਲਿਆਈ ਤਾਂ ਤੁਹਾਡੀ ਸਿਲੈਕਸ਼ਨ ਪੱਕੀ ਹੋ ਜੂਗੀ, ਤੁਹਾਨੂੰ ਕੱਟ ਆਫ 'ਚ ਜਾਣਾ ਪਵੇਗਾ। ਕੱਟ ਆਫ ਕੱਟ ਆਫ ਕੀ ਹੁੰਦੀ ਹੈ ਬੇਟਾ? ਮੈਰਿਟ ਲਿਸਟ ਚੜ੍ਹਦੀ ਹੈ, ਜਿਹਦੇ ਸਭ ਤੋਂ ਹਾਈਐਸਟ ਹਾਈਐਸਟ ਮਾਰਕਸ ਹੁੰਦੇ ਆ ਉਹ ਚੱਕੇ ਜਾਂਦੇ ਆ, ਜਿਹੜੇ ਬੱਚਿਆਂ ਦੇ ਘੱਟ ਮਾਰਕਸ ਹੈ ਫਿਰ ਉਹ ਰਹਿ ਜਾਂਦੇ ਆ। ਸੋ ਸੱਠ ਮਾਰਕਸ ਵਾਲੇ ਮਤਲਬ ਤੁਹਾਨੂੰ ਵਿਚਾਰ ਲਿਆ ਜਾਊਗਾ ਵੀ ਤੁਸੀਂ ਜਾਓਗੇ ਕਿ ਨਹੀਂ, ਪਰ ਪੱਕਾ ਨਹੀਂ ਹੈਗਾ ਵੀ ਸੱਠ ਵਾਲੇ ਜਾਣਗੇ ਹੀ ਜਾਣਗੇ, ਠੀਕ ਹੈ? ਓਕੇ, ਸੋ ਔਰ ਬੇਟਾ ਪੈਂਤੀ ਪਰਸੈਂਟ ਰੀਜ਼ਨਿੰਗ ਚੋਂ ਚਾਹੀਦੀ ਆ। ਹੁਣ ਤੁਸੀਂ ਜਿਹੜਾ ਹੈਗਾ ਰੀਜ਼ਨਿੰਗ ਸਾਨੂੰ ਪਤਾ ਤੀਹ ਨੰਬਰਾਂ ਦੀ ਆਊਗੀ, ਸੋ ਤੁਸੀਂ ਤੀਹ ਦਾ ਪੈਂਤੀ ਪ੍ਰਤੀਸ਼ਤ ਹਿੱਸਾ ਕੱਢ ਲਿਓ। ਉਸ ਤੋਂ ਬਾਅਦ ਪੈਂਤੀ ਪਰਸੈਂਟ I think ਹਰੇਕ ਸਬਜੈਕਟ ਚੋਂ ਹੀ ਚਾਹੀਦੇ, ਕਿਉਂਕਿ ਅਗਰ ਇਹਨਾਂ ਨੇ ਇੱਥੇ ਤੀਹ ਦਾ ਪੈਂਤੀ ਪ੍ਰਤੀਸ਼ਤ ਕੀਤਾ, ਇਹਦਾ ਮਤਲਬ ਇੱਥੇ ਵੀ ਹਰੇਕ ਸਬਜੈਕਟ ਦੀ ਗੱਲ ਹੋ ਰਹੀ ਹੈ, ਯਾਨੀ ਤੁਹਾਨੂੰ ਹਰੇਕ ਸਬਜੈਕਟ ਚੋਂ ਪੈਂਤੀ ਪਰਸੈਂਟ, ਰੀਜ਼ਨਿੰਗ ਚੋਂ ਪੈਂਤੀ ਪਰਸੈਂਟ ਲੈਣੇ ਪੈਣਗੇ ਔਰ ਟੋਟਲ ਬੇਟਾ ਜੀ ਤੁਹਾਨੂੰ ਸੱਠ ਨੰਬਰ ਤਾਂ ਲੈ ਕੇ ਆਉਣੇ ਹੀ ਪੈਣਗੇ। ਹੁਣ ਤੁਹਾਡਾ ਪੇਪਰ ਕਹਿ ਰਿਹਾ ਸਤਾਰਾਂ ਮਾਰਚ ਦਾ, ਇੰਨੇ ਥੋੜੇ ਸਮੇਂ 'ਚ ਤਿਆਰੀ ਤੁਹਾਡੇ ਵੱਲੋਂ ਆਪਣੇ ਆਪ ਹੋਣਾ is a little bit difficult task, so don't worry. ਸਾਡੇ ਵੱਲੋਂ ਬੇਟਾ ਜੀ ਇਹਦਾ ਬੈਚ ਆਲਰੇਡੀ ਲਾਂਚ ਕਰ ਦਿੱਤਾ ਗਿਆ ਹੈ, ਸਾਡੇ ਵੱਲੋਂ ਇਹਦੀਆਂ ਡੈਮੋ ਕਲਾਸਿਸ ਲਈਆਂ ਜਾ ਚੁੱਕੀਆਂ ਨੇ। ਸੋ ਅਗਰ ਤੁਹਾਨੂੰ ਕੋਈ ਵੀ ਇਨਕੁਆਇਰੀ ਹੈ, ਤੁਸੀਂ ਸਾਨੂੰ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ, double seven one zero one nine zero six one six। ਸੋ ਜਾਣਾ ਤੁਸੀਂ ਮੈਰੀਟੋਰੀਅਸ ਸਕੂਲ ਜਾਂ ਫਿਰ ਸਕੂਲ ਆਫ ਐਮੀਨੈਂਸ, ਤਾਂ ਇਹ ਬੈਚ ਸਿਰਫ ਔਰ ਸਿਰਫ ਤੁਹਾਡੇ ਲਈ ਹੀ ਹੈ। ਬਹੁਤ ਹੀ ਨਾਰਮਲ ਜਿਹੀ ਪ੍ਰਾਈਸ ਰੱਖੀ ਗਈ ਹੈ, ਫੋਰ ਨਾਈਨਟੀ ਨਾਈਨ ਰੁਪੀਸ, ਔਰ ਜਿਹੜੇ ਟੌਪ ਥ੍ਰੀ ਸਟੂਡੈਂਟਸ ਹੋਣਗੇ ਉਹਨਾਂ ਦੇ ਅਸੀਂ ਜਿਹੜੀ ਹੈਗੀ ਆ ਫੀਸ ਉਹਨਾਂ ਨੂੰ ਰਿਟਰਨ ਵੀ ਕਰਾਂਗੇ। ਇਹ ਪੂਰੀ ਦੀ ਪੂਰੀ ਬੈਚ ਦੀ ਇਨਫੋਰਮੇਸ਼ਨ ਉੱਪਰ ਆਈ ਬਟਨ ਤੇ ਕਲਿੱਕ ਕਰਕੇ ਉਹ ਵਾਲੀ ਵੀਡੀਓ ਦੇਖ ਲਿਓ, ਉਹਦੇ 'ਚ ਅਸੀਂ ਦੱਸਿਆ ਸੀ ਇਸ ਬੈਚ ਦੇ ਵਿੱਚ ਅਸੀਂ ਕੀ ਕੀ ਰੱਖਾਂਗੇ। ਬੈਚ ਦੀਆਂ ਡੈਮੋ ਕਲਾਸਿਸ ਯਾਨੀ ਕਿ ਫ੍ਰੀ ਕਲਾਸਿਸ ਹੋ ਚੁੱਕੀਆਂ ਨੇ, ਸਾਡੀ ਐਪ ਦੇ ਉੱਪਰ ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ। ਐਪ ਦਾ ਲਿੰਕ ਤੁਹਾਨੂੰ ਅਸੀਂ ਕਮੈਂਟ ਸੈਕਸ਼ਨ 'ਚ ਪਿਨ ਕਰ ਦਾਂਗੇ ਜਾਂ ਫਿਰ ਡਿਸਕ੍ਰਿਪਸ਼ਨ 'ਚ ਦੇ ਦਾਂਗੇ। ਉਸ ਤੋਂ ਬਾਅਦ ਰਜੇ ਬਿਨਾਂ ਬੈਚ ਦੇ I don't think so. ਵੈਸੇ ਦੇਖੋ, ਇਦਾਂ ਨਹੀਂ ਹੈ ਕਿ ਸੈਲਫ ਸਟੱਡੀ ਨਾਲ ਕੁਝ ਪੋਸੀਬਲ ਨਹੀਂ ਹੈ, ਬਟ ਇੰਨੇ ਥੋੜੇ ਸਮੇਂ 'ਚ ਸੈਲਫ ਸਟੱਡੀ ਨਾਲ ਇਦਾਂ ਦੇ ਐਗਜ਼ਾਮ ਕਲੀਅਰ ਕਰਨੇ is a little bit difficult task. So ਅਗਰ ਤੁਸੀਂ ਸਾਡਾ ਬੈਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਜੁਆਇਨ ਕਰੋ। ਕਲਾਸਿਸ ਅੱਜ ਤੋਂ ਸ਼ੁਰੂ ਨੇਗੀਆਂ ਔਰ ਜਿਹੜੀਆਂ ਡੈਮੋ ਕਲਾਸਿਸ ਨੇ ਹੋ ਚੁੱਕੀਆਂ ਨੇ, ਡੈਮੋ ਕਲਾਸਿਸ ਦੇਖ ਕੇ ਤੁਸੀਂ ਡਿਸਾਈਡ ਕਰ ਸਕਦੇ ਹੋ। Thank you so much, ਔਰ ਸਾਡਾ ਜਿਹੜਾ ਚੈਨਲ ਹੈ ਉਹਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਜੀ ਫਿਰ ਆਪਾਂ ਨੈਕਸਟ ਵੀਡੀਓ ਦੇ ਵਿੱਚ।